ਹਲਦੀ ਦੇ ਨਾਂ ਤੇ ਕੀ ਹੈ? ਇਹਦਾ ਕੋਈ ਰੰਗ ਨਹੀਂ, ਰੂਪ ਨਹੀਂ। ਹਲਦੀ ਇਹੋ ਜਿਹੀ ਹੁੰਦੀ ਹੈ ਬਾਈ ਯਾਰ?
ਉਹ ਬਾਈ ਜੀ, ਇਹ ਹਲਦੀ ਦੀ ਵੈਰਾਈਟੀਆਂ ਹੁੰਦੀਆਂ, ਇਹ ਹਲਦੀ ਆ ਗਈ।
ਕਿਹੜੀ ਵੈਰਾਈਟੀ ਹੈ ਬਾਈ? ਊਂ ਹੀ ਜੜਾਈਆਂ ਲਾਈ ਬੈਠਾ ਤੂੰ, ਗਲਤ ਬੀਜ ਲਿਆਇਆ ਕਿਤੋਂ, ਇਹ ਤੇਰੀ ਵਿਕਣੀ ਨਹੀਂ। ਉਹ ਤਾਂ ਬਾਈ ਹੱਥਾਂ ਨੂੰ ਚੜ ਜਾਂਦੀ ਹੈ।
ਇਹ ਤਾਂ ਬਾਈ ਜੀ ਉਹ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਬਾਈ, ਜਿਹੜੀ ਰੀਜਨਲ ਹਲਦੀ ਵੀ।
ਹਲਦੀ ਦੇਖੀ ਆ ਬਾਈ ਜਿਹੜੀ
ਆ ਜਾਓ ਜੀ। ਲਓ ਜੀ, ਆਹ ਹਲਦੀ ਦੀ ਗੱਲ ਕਰਦੇ ਹੋ ਤੁਸੀਂ?
ਹਾਂ, ਇਹ ਆ ਸਹੀ ਹਲਦੀ। ਇਹ ਕਿਉਂ ਨਹੀਂ ਬੀਜੀ ਬਾਈ ਯਾਰ? ਆਹ ਕੀ ਏਡੇ ਏਡੇ ਡੰਡਲੇ ਲਾਈ ਬੈਠਾ?
ਤੁਸੀਂ ਤਾਂ ਆਪਾਂ ਨੂੰ ਤਾਂ ਆਪਣੇ ਜਿਹੜੇ ਆਮ ਲੋਕਾਂ ਨੂੰ ਤਾਂ ਆਪਣੇ ਲੋਕਾਂ ਨੂੰ ਤਾਂ ਇੱਕ ਹਲਦੀ ਦਾ ਹੀ ਪਤਾ ਇਹਦਾ ਵੀ ਆਹ ਹਲਦੀ ਹੁੰਦੀ ਆ।
ਸਹੀ ਹਲਦੀ ਹੈ ਜਿਹੜੀ ਤੇਰੇ
ਹੋਰ ਕਈ ਹਲਦੀ ਦੀਆਂ ਕਈ ਵੈਰਾਈਟੀਆਂ ਆਉਂਦੀਆਂ, ਉਹ ਲੋਕਾਂ ਨੂੰ ਪਤਾ ਨਹੀਂ। ਅੱਜ ਆਪਾਂ ਦਰਸ਼ਕਾਂ ਨੂੰ ਦੱਸਾਂਗੇ।
ਆਹ ਕਿਹੜੀ ਆ ਬਾਈ?
ਇਹ ਹਲਦੀ ਆ ਗਈ ਜੀ, ਆਹ ਦੇਖੋ ਕੱਚੀ, ਇਹ ਆ ਗਈ ਅੰਬਾ ਹਲਦੀ।
ਅੰਬ ਹਲਦੀ।
ਅੰਬ ਦਾ ਹੁਣ ਰੰਗ ਵੀ ਕੱਚੇ ਅੰਬ ਵਰਗਾ ਅੰਦਰੋਂ।
ਇਹ ਬਾਈ ਪੰਸਾਰੀਆਂ ਤੋਂ ਮਿਲਦੀ ਹੁੰਦੀ, ਤੂੰ ਖੇਤ ਇਹ ਵੀ ਹੋ ਜਾਂਦੀ ਹੈ?
ਇਹ ਬਾਈ ਜੀ ਜਿਹੜੀ ਹਲਦੀ ਦੀਆਂ ਤਿੰਨ ਚਾਰ ਵੈਰਾਈਟੀਆਂ, ਇਹ ਆ ਗਈ ਅੰਬ ਹਲਦੀ। ਇਹ ਜਿਹੜੀ ਆਪਣੇ ਜੋੜਾਂ ਖਾਤਰ ਆਪਾਂ ਪੁਰਾਣੇ ਬਜ਼ੁਰਗ ਆਪਣੇ ਜਦੋਂ ਕੋਈ ਢੂਈ ਢਾਈ ਦੁਖਦੀ ਜਾਂ ਕੋਈ ਆਪਣੀ ਸੱਟ ਫੇਟ ਵੱਜ ਜਾਂਦੀ ਸੀ, ਆਪਾਂ ਜਿਹੜੀ ਅੰਬ ਹਲਦੀ ਪੀ ਲਓ, ਉਹ ਆਪਾਂ ਉਹਦਾ ਅੰਬ ਹਲਦੀ ਦਾ ਪਾਊਡਰ ਹੀ ਵੇਖਿਆ ਵੀ ਗੰਢੀਆਂ ਤਾਂ ਕਿਸੇ ਨੇ ਵੀ ਵੇਖੀਆਂ ਹੋਣਗੀਆਂ, ਪਰ ਬਹੁਤ ਘੱਟ ਵੇਖੀਆਂ ਹੋਣਗੀਆਂ ਵੀ ਜਿਵੇਂ ਇਹਦੇ ਰਾ ਮਟੀਰੀਅਲ ਤਿਆਰ ਕਿਵੇਂ ਹੁੰਦੀ ਆ ਇਹ।
ਅੰਬ ਹਲਦੀ।
ਉਹ ਜਿਹੜੀ ਕੱਚੀ ਆ ਇਹ ਅੰਬ ਹਲਦੀ ਆ ਕੱਚੀ।
ਇਹ ਆ।
ਇਹ ਆ ਅੰਬ ਹਲਦੀ ਕੱਚੀ ਜਿਹੜੀ ਪਿਓਰ ਆ ਜੀ ਹੁਣ।
ਇਹ ਤਾਂ ਬਾਈ ਕਿਸੇ ਨੂੰ ਕਿਸੇ ਨੇ ਚਾਹੀਦੀ ਹੋਈ ਬੀਜ ਚਾਹੀਦਾ ਜਾਂ ਕਿਸੇ ਨੇ ਘਰੇ ਪੀਣੀ ਆ ਦੁੱਧ 'ਚ ਪਾ ਕੇ, ਮਿਲ ਜੂ ਉੱਥੋਂ?
ਇਹ ਤਾਂ ਬਾਈ ਜੀ ਮਿਲ ਜੂਗੀ। ਬਾਕੀ ਤੁਸੀਂ ਜਦੋਂ ਇਹਨੂੰ ਕੱਟੀ ਆ, ਖੁਸ਼ਬੂ ਕਿੰਨੀ ਆਈ ਇਹਦੀ, ਫਰੈਗਨੈਂਸ ਕਿੰਨੀ ਆ।
ਬਾਈ ਯਾਰ।
ਇਹ ਬਈ ਪਿਓਰ ਅੰਬ ਹਲਦੀ ਆ, ਇਹ ਜਿਹੜੀ ਪਿਓਰ ਅੰਬ ਹਲਦੀ ਇਹ ਹੁੰਦੀ ਆ ਅੰਬ ਹਲਦੀ ਜੀ।
ਠੀਕ ਆ, ਉਹ ਦੂਜੀ ਹਲਦੀ ਜਿਹੜੀ ਮਸਾਲਾ ਆਪਣੇ ਤਿਆਰ, ਪਾਊਡਰ ਵੀ ਤਿਆਰ ਹੁੰਦਾ ਤੇ
ਪੀਤੀ ਉਹ ਵੀ ਜਾਂਦੀ ਹੈ, ਪਰ ਜਿਹਨੂੰ ਪ੍ਰੋਬਲਮ ਆ, ਜਿਹਨੇ ਕੋਈ ਵੀ ਜਿਹਦਾ ਕੋਈ ਢੂਈ ਦੁਖਦੀ, ਜਿਵੇਂ ਮੈਡੀਸਨ ਦੇ ਤੌਰ ਤੇ ਲੈਣੀ ਆ, ਉਹ ਆਹ ਹਲਦੀ ਹੁੰਦੀ ਆ ਅੰਬ ਹਲਦੀ ਜੀ।
ਠੀਕ ਆ ਬਾਈ, ਧੰਨਵਾਦ ਬਾਈ।